ਦਰਅਸਲ ਮੈਂ ਆਪਦੇ ਦਾਦਾ ਜੀ ਤੋਂ ਘਬਰਾ ਗਿਆ ਸੀਗਾ।
ਬੱਚੇ ਨੇ ਆਪਦੇ ਦਾਦਾ ਜੀ ਦੇ ਅਕਾਊਂਟ ਚੋਂ ਆਪਦੇ ਡੈਡੀ ਦੇ ਅਕਾਊਂਟ 'ਚ 2,16,000 ਰੁਪਏ ਪਵਾਤੇ ਸੀ।
ਆਪਣੇ ਐਸਐਚਓ ਸਾਹਿਬ ਜੀਰਾ ਸਦਰ ਨੇ ਬੜੀ ਮਿਹਨਤ ਕਰਕੇ ਫਿਰ ਜਾਣ ਕੇ ਅੰਮ੍ਰਿਤਸਰ ਦਰਬਾਰ ਸਾਹਿਬ ਤੋਂ ਹਾਸਲ ਕੀਤਾ। ਤੇ ਇਸ ਮੇਰੇ ਪੋਤਰੇ ਨੇ, ਗੁਰਵਿੰਦਰ ਸਿੰਘ ਨੇ, ਮੇਰੇ ਅਕਾਊਂਟ ਚੋਂ ਸੁਖਮੰਦਰ ਸਿੰਘ ਦੇ ਖਾਤੇ ਟ੍ਰਾਂਸਫਰ ਕਰਤੇ, ਪੈਸੇ ਸਾਡੇ ਸੇਫ ਹੈ।
13 ਸਾਲਾਂ ਦੇ ਪੋਤੇ ਦੇ ਵੱਲੋਂ ਪਹਿਲਾਂ ਆਪਣੇ ਦਾਦੇ ਦੇ ਖਾਤੇ ਦੇ ਵਿੱਚੋਂ 2,16,000 ਰੁਪਏ ਉਡਾ ਦਿੱਤੇ ਜਾਂਦੇ ਨੇ, ਜਿਸ ਤੋਂ ਬਾਅਦ ਉਹ ਆਪਣੇ ਘਰਦਿਆਂ ਦੀਆਂ ਝਿੜਕਾਂ ਤੋਂ ਡਰਦਾ ਹੋਇਆ ਆਪਣੇ ਘਰ ਦੇ ਵਿੱਚੋਂ ਹੀ ਫਰਾਰ ਹੋ ਜਾਂਦਾ ਹੈ। ਦੱਸਦੀ ਕਿ ਫਿਰੋਜ਼ਪੁਰ ਦੇ ਜੀਰਾ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਬੱਚੇ ਦੇ ਪਰਿਵਾਰ ਨੂੰ ਫਿਕਰ ਹੋਈ ਅਤੇ ਉਹਨਾਂ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ। ਪੁਲਿਸ ਦੇ ਵੱਲੋਂ ਮੁਸਤੈਦੀ ਦਿਖਾਉਂਦੇ ਹੋਏ ਬੱਚੇ ਦੇ ਮੋਬਾਈਲ ਦੀ ਲੋਕੇਸ਼ਨ ਨੂੰ ਚੈੱਕ ਕਰਦੇ ਹੋਏ ਉਸ ਨੂੰ 4 ਘੰਟਿਆਂ ਦੇ ਵਿੱਚ ਹੀ ਸ਼੍ਰੀ ਦਰਬਾਰ ਸਾਹਿਬ ਤੋਂ ਬਰਾਮਦ ਕਰ ਲਿਆ। ਬੱਚੇ ਦੇ ਦਾਦੇ ਨੇ ਦੱਸਿਆ ਕਿ ਉਹਨਾਂ ਦੇ ਪੋਤੇ ਦੇ ਵੱਲੋਂ 2,16,000 ਰੁਪਏ ਆਪਣੇ ਪਿਤਾ ਦੇ ਬੈਂਕ ਖਾਤੇ ਵਿੱਚ ਹੀ ਟ੍ਰਾਂਸਫਰ ਕਰ ਦਿੱਤੇ ਗਏ ਸੀ, ਪਰ ਮਾਪਿਆਂ ਵੱਲੋਂ ਝਿੜਕਾਂ ਮਿਲਣ ਦੇ ਡਰ ਤੋਂ ਬੱਚਾ ਘਰ ਛੱਡ ਕੇ ਚਲਿਆ ਗਿਆ ਸੀ, ਪਰ ਉਸ ਨੂੰ ਦਰਬਾਰ ਸਾਹਿਬ ਦੇ ਵਿੱਚੋਂ ਬਰਾਮਦ ਕੀਤਾ ਗਿਆ ਹੈ।
ਨਾਮ ਗੁਰਵਿੰਦਰ ਸਿੰਘ ਚੌਹਾਨ।
ਕੀ ਨਾਮ ਪੁੱਤਰ?
ਗੁਰਵਿੰਦਰ।
ਹਾਂਜੀ।
ਮੇਰੇ ਪਿਤਾ ਜੀ ਦਾ ਨਾਮ ਸੁਖਮੰਦਰ ਸਿੰਘ।
ਇਹ ਬੇਟਾ ਜਿਹੜੇ ਤੁਸੀਂ
ਦਰਅਸਲ ਮੈਂ ਆਪਦੇ ਦਾਦਾ ਜੀ ਤੋਂ ਘਬਰਾ ਗਿਆ ਸੀਗਾ, ਇਸ ਲਈ ਮੈਂ ਗਿਆ ਚਲਾ ਸੀਗਾ।
ਕੀ ਕੀਤਾ ਸੀ?
ਦਰਅਸਲ ਮੇਰੇ ਪਾਪਾ ਦਾਦਾ ਜੀ ਹੈਗੇ ਰਿਟਾਇਰ ਹੋਏ ਆ।
ਹਾਂਜੀ।
ਓਕੇ, ਰਿਟਾਇਰ ਹੋਏ ਆ ਤੇ ਮੇਰੇ ਪਾਪਾ ਜੀ ਨੇ ਕਿਹਾ ਸੀਗਾ ਇਹਨਾਂ ਨੂੰ ਵੀ ਮਖੂ ਵੀ ਪੈਸੇ ਦੇਣੇ ਆ, ਪੈਸੇ ਦੇਣੇ ਆ ਖਾਲਸਾ ਨੂੰ ਤੇ ਟਾਈਲਾਂ ਵਾਲਿਆਂ ਨੂੰ, ਪੱਥਰ ਵਾਲਿਆਂ ਨੂੰ।
ਉੱਚੀ ਬੋਲ।
ਤੇ ਮੇਰੇ ਪਾਪਾ ਨੇ ਕਿਹਾ ਸੀਗਾ ਵੀ ਇਹਨਾਂ ਨੂੰ ਵੀ ਜਦੋਂ ਤੁਹਾਡੇ ਛੁੱਟੀਆਂ ਦੇ ਪੈਸੇ ਆਉਣਗੇ ਉਦੋਂ ਦੇ ਦਿਓ ਤੁਸੀਂ ਸਾਨੂੰ। ਤੇ
ਤੁਸੀਂ ਫਿਰ ਕਿੰਨੇ ਕਿਸ ਤਰ੍ਹਾਂ?
ਉਹ ਗੂਗਲ ਪੇ ਰਾਹੀਂ ਕੱਢੇ ਸੀਗੇ।
ਕਿੰਨੀ ਰਕਮ ਸੀ ਸਾਰੀ?
ਨਹੀਂ ਪਤਾ।
ਉਧਰ ਪੁਲਿਸ ਨੇ ਦੱਸਿਆ ਕਿ ਬੱਚੇ ਦੇ ਮੋਬਾਈਲ ਦੀ ਲੋਕੇਸ਼ਨ ਨੂੰ ਟਰੇਸ ਕੀਤਾ ਗਿਆ, ਜਿਸ ਤੋਂ ਬਾਅਦ 4 ਘੰਟਿਆਂ ਦੇ ਵਿੱਚ ਬੱਚਾ ਸ਼੍ਰੀ ਦਰਬਾਰ ਸਾਹਿਬ ਤੋਂ ਵਾਪਸ ਘਰ ਦੇ ਵਿੱਚ ਲਿਆਂਦਾ ਗਿਆ।
ਨਾਮ ਹੈ ਤੁਹਾਡਾ, ਕਿਹੜੇ ਪਿੰਡ ਦਾ ਮਾਮਲਾ?
ਰਿਟਾਇਰਡ ਪੰਜਾਬ ਪੁਲਿਸ ਵਿਜੀਲੈਂਸ ਬਿਊਰੋ ਤੋਂ। ਮੈਨੂੰ ਆਪਣੀ ਰਿਟਾਇਰ ਹੋਣ ਤੇ ਛੁੱਟੀਆਂ ਦੇ ਪੈਸੇ ਮਿਲੇ ਸੀਗੇ, ਜਿਹੜੇ ਮੇਰੇ ਅਕਾਊਂਟ 'ਚ ਸੀਗੇ। ਵੱਡੇ ਲੜਕੇ ਨੇ ਮੇਰੇ, ਸੁਖਮੰਦਰ ਸਿੰਘ ਨੇ ਮੈਨੂੰ ਕਿਹਾ ਸੀ, ਡੈਡੀ ਜੀ ਵੀ ਮੈਂ ਪੈਸੇ ਦੇਣੇ, ਪੱਥਰ ਲਵਾਇਆ ਸੀ, ਕੋਠੀ ਪਾਈ ਸੀਗੀ। ਉਹ ਮੇਰੇ ਅਕਾਊਂਟ 'ਚ ਪੈਸੇ ਆਏ ਸੀਗੇ ਤੇ ਇਸ ਮੇਰੇ ਪੋਤਰੇ ਨੇ, ਗੁਰਵਿੰਦਰ ਸਿੰਘ ਨੇ, ਮੇਰੇ ਅਕਾਊਂਟ 'ਚੋਂ ਸੁਖਮੰਦਰ ਸਿੰਘ ਦੇ ਖਾਤੇ ਟ੍ਰਾਂਸਫਰ ਕਰਤੇ, ਪੈਸੇ ਸਾਡੇ ਸੇਫ ਹੈ। ਯਾਨੀ ਕਿ ਕੋਈ ਕਿਸੇ ਨੂੰ ਦਿੱਤਾ ਨਹੀਂਗਾ, ਕੋਈ ਗਏ ਨਹੀਂ ਹੋਰ ਥਾਂ ਪੈਸੇ।
ਉਸ ਤੋਂ ਬਾਅਦ ਕੀ ਹੋਇਆ?
ਤੁਹਾਡਾ ਬੱਚਾ ਕਿੰਨੀ ਦੇਰ ਗੁੰਮ?
ਇਹ ਜਾਣੀ ਕਿ ਕੁਝ ਘੰਟੇ ਹੀ ਆਪਣੇ ਐਸਐਚਓ ਸਾਹਿਬ ਜੀਰਾ ਸਦਰ ਨੇ ਬੜੀ ਮਿਹਨਤ ਕਰਕੇ ਫਿਰ ਜਾਣ ਕੇ ਅੰਮ੍ਰਿਤਸਰ ਦਰਬਾਰ ਸਾਹਿਬ ਤੋਂ ਹਾਸਲ ਕੀਤਾ ਜੀ।
ਨਹੀਂ, ਬੱਚੇ ਨੇ
ਕਿੱਦਾਂ ਦੀ ਕਾਰਗੁਜ਼ਾਰੀ ਲੱਗੀ ਤੁਹਾਨੂੰ ਪੁਲਿਸ ਦੀ?
ਸਾਨੂੰ ਪੁਲਿਸ ਦੀ ਬਹੁਤ ਵਧੀਆ ਜੀ, ਮੈਂ ਕਿਉਂ ਆਹ ਮਹਿਕਮੇ ਦਾ ਸੀਗਾ ਜੀ, ਰਿਟਾਇਰ ਹੋਇਆ।
ਕੁਝ ਪੁੱਛਿਆ ਜਾਂ
ਨਹੀਂ ਪੁੱਛਿਆ ਪਹਿਲਾਂ ਵੀ ਆਪਣੇ ਕਾਕੇ ਵੀ ਪੈਸੇ, ਉਹ ਇਹ ਕਹਿਣ ਲੱਗਾ, ਘਾਬਰ ਗਿਆ ਇੱਕ ਵਾਰੀ, ਕਹਿੰਦਾ ਮੈਨੂੰ ਤਾਂ ਪਤਾ ਨਹੀਂ ਪਾਪਾ ਜੀ, ਕਿਉਂ ਸਾਡੇ ਹੁਣ ਪਾਪਾ ਜੀ ਕਹਿੰਦੇ ਹੈਗੇ ਦਾਦੇ ਨੂੰ, ਤੇ ਤਾਂ ਕਰਕੇ ਵੀ ਇਹ ਘਾਬਰ ਗਿਆ। ਇੱਥੋਂ ਫਿਰ ਬੱਸ ਤੇ ਚੜ੍ਹ ਕੇ ਗਿਆ, ਉੱਥੇ ਜਾ ਕੇ ਫਿਰ ਦਰਬਾਰ ਸਾਹਿਬ ਚਲਾ ਗਿਆ ਜੀ। ਇਹਦੀ ਮੋਬਾਈਲ ਦੀ ਲੋਕੇਸ਼ਨ ਤੇ ਹੀ ਇਹਨੂੰ ਜਾਣ ਕੇ ਬਰਾਮਦ ਕੀਤਾ ਜੀ ਉੱਥੋਂ।
ਇਹ ਸਰ ਕੱਲ ਗੁਰਵਿੰਦਰ ਸਿੰਘ ਪੁੱਤਰ ਸੁਖਮੰਦਰ ਸਿੰਘ, ਬਾਕੀ ਵਹਿ ਪਛਾਣੀਆਂ, ਉਮਰ ਕਰੀਬ 12-13 ਸਾਲ ਦੀ ਮਾਤਾ ਰਾਣੀ ਕੌਰ ਤੇ ਉਹਦਾ ਦਿਓਰ ਮੇਰੇ ਕੋਲੇ ਆਏ 2:35 ਤੇ। ਮੈਨੂੰ ਕਹਿੰਦੇ ਵੀ ਸਾਡਾ ਬੱਚਾ ਇਹ ਗੁੰਮ ਹੋ ਗਿਆ ਤੇ ਸਾਡੀ ਹੈਲਪ ਕਰੋ। ਮੈਂ ਉਸੇ ਟਾਈਮ ਟੈਕਨੀਕਲ ਸੈੱਲ ਤੋਂ ਬੱਚੇ ਦੇ ਕੋਲ ਮੋਬਾਈਲ ਸੀਗਾ ਜਿਹੜਾ, ਉਹਦੀ ਲੋਕੇਸ਼ਨ ਲਈ ਤੇ ਮੈਨੂੰ ਲੋਕੇਸ਼ਨ ਤੇ ਪਤਾ ਲੱਗਿਆ ਵੀ ਉਹ ਦਰਬਾਰ ਸਾਹਿਬ ਹੈ। ਉਸੇ ਟਾਈਮ ਮੈਂ ਉਹਦੇ ਚਾਚਾ ਜੀ ਨੂੰ ਨਾਲ ਲੈ ਕੇ ਅਸੀਂ 2:45 ਤੇ ਇੱਥੋਂ ਚੱਲੇ ਤੇ ਅਸੀਂ ਜਾ ਕੇ ਉੱਥੇ ਲੱਭਿਆ, ਕਾਫੀ ਕੋਸ਼ਿਸ਼ ਕੀਤੀ ਲੋਕੇਸ਼ਨਾਂ ਦੁਬਾਰਾ ਲੈ ਲੈ ਕੇ ਦੁਬਾਰਾ, ਪਰ ਸਾਨੂੰ ਕਾਫੀ ਮੁਸ਼ੱਕਤ ਕਰਨੀ ਪਈ ਉੱਥੇ। ਉਹ ਪਰ ਕਦੇ ਇੱਧਰ ਉੱਧਰ ਹੋ ਜਾਂਦਾ ਸੀ ਸਾਥੋਂ, ਕਦੇ ਇੱਧਰ ਨੂੰ ਹੋ ਜਾਂਦਾ ਸੀ ਲੋਕੇਸ਼ਨ ਮੁਤਾਬਕ, ਕਦੇ ਉੱਪਰ ਚਲਾ ਜਾਂਦਾ ਸੀ ਉਹ ਆਪਣੇ ਜਿਹੜਾ ਉੱਥੇ ਅਜਾਇਬ ਘਰ ਹੈ। ਤੇ ਅਸੀਂ ਫਿਰ ਉੱਥੇ ਕਾਫੀ ਮੁਸ਼ੱਕਤ ਕੀਤੀ ਤੇ ਅਸੀਂ ਇਹਦੇ ਚਾਚਾ ਜੀ ਨੂੰ ਗੇਟ 'ਤੇ ਬਹਾਇਆ ਵੀ ਜੇਕਰ ਜੇ ਇੱਧਰ ਆਵੇ ਤਾਂ ਤੂੰ ਇਹਨੂੰ ਫੜ ਲਵੇ। ਫਿਰ ਅਸੀਂ ਦੁਬਾਰਾ ਲੋਕੇਸ਼ਨ ਲਈ ਤੇ ਫਿਰ ਅਸੀਂ ਬੱਚੇ ਨੂੰ ਉੱਥੋਂ ਲੱਭਿਆ ਦਰਬਾਰ ਸਾਹਿਬ ਤੋਂ।
ਸਰ, ਉਹ ਕਿਹੜੇ ਕਾਰਨ ਸੀ?
ਬੱਚੇ ਦੇ ਦਾਦਾ ਜੀ ਪੰਜਾਬ ਪੁਲਿਸ ਚੋਂ ਰਿਟਾਇਰ ਨੇ ਜੀ, ASI, ਤੇ ਉਹਨਾਂ ਨੇ ਜਿਹੜਾ ਇਹਦਾ ਅਕਾਊਂਟ ਹੈ ਤੇ ਇਹਦੇ ਦਾਦਾ ਜੀ ਦਾ ਅਕਾਊਂਟ ਹੈ ਉਹ ਇਕੱਠਾ ਹੈ। ਬੱਚੇ ਨੇ ਆਪਦੇ ਦਾਦਾ ਜੀ ਦੇ ਅਕਾਊਂਟ ਚੋਂ ਆਪਦੇ ਡੈਡੀ ਦੇ ਅਕਾਊਂਟ 'ਚ 2,16,000 ਰੁਪਏ ਪਵਾਤੇ ਸੀ। ਦਾਦਾ ਜੀ ਨੇ ਕੱਲ੍ਹ ਜੀਰੇ ਆ ਕੇ ਪੁੱਛਿਆ ਉਹਨੂੰ, ਬੱਚੇ ਨੂੰ, ਵੀ ਮੇਰੇ ਅਕਾਊਂਟ 'ਚੋਂ ਇੰਨੇ ਪੈਸੇ। ਉਹਨੇ ਦੱਸਤਾ ਵੀ ਮੈਂ ਆਪਦੇ ਡੈਡੀ ਦੇ ਅਕਾਊਂਟ 'ਚ ਕਰਤੇ ਨੇ ਪੈਸੇ, ਪਰੰਤੂ ਉਹ ਡਰ ਗਿਆ ਇਸ ਗੱਲੋਂ ਵੀ ਮੇਰੇ ਦਾਦਾ ਜੀ ਮੈਨੂੰ ਜਦੋਂ ਘਰ ਆਉਣਗੇ ਤਾਂ ਮੇਰੇ ਦਾਦਾ ਜੀ ਮੈਨੂੰ ਕੁੱਟਮਾਰ ਕਰਨਗੇ।
ਪੈਸੇ ਕਿਉਂ ਕੀਤੇ?
ਸਰ, ਬੱਚੇ ਦੀ ਉਮਰ ਕਿੰਨੀ ਹੈ ਤੇ ਪੜ੍ਹਦਾ ਕਿੱਥੇ ਹੈ?
ਇਹ ਪੜ੍ਹਦਾ ਪਿੰਡ ਹੀ ਹੈ ਜੀ ਤੇ ਇਹਦੀ 12-13 ਸਾਲ ਉਮਰ ਹੈ ਜੀ।
ਪੈਸੇ ਟ੍ਰਾਂਸ
ਉਹ ਤਾਂ ਇਹਦਾ ਦਾਦਾ ਜੀ ਆਪਣੇ ਕੋਲ ਹੈ ਜੀ, ਆਪਾਂ ਪੁੱਛ ਲੈਂਦੇ ਇਹਨਾਂ ਨੂੰ ਕਿਉਂ ਇਹਨੇ ਆਪਣੇ ਕੀਤੇ।
ਇਹ ਕੋਈ ਪੈਸੇ ਸੇਫ ਹੈ?
ਨਹੀਂ ਕੀਤੇ ਜੋ ਪੈਸੇ ਸੇਫ ਹੈ ਜੀ ਬਿਲਕੁਲ।
ਮੋਬਾਈਲ ਹੈ?
ਨਹੀਂ, ਪੈਸੇ ਵੇਸਟ ਨਹੀਂ ਕੀਤੇ ਨੇ। ਬੱਚਾ ਸਿਆਣਾ ਹੈਗਾ, ਅੰਮ੍ਰਿਤਧਾਰੀ ਬੱਚਾ ਹੈਗਾ। ਬਸ ਇਹ ਡਰ ਹੀ ਗਿਆ ਵੀ ਦਾਦਾ ਜੀ ਮੈਨੂੰ ਕਹਿਣਗੇ ਤੂੰ ਵੀ ਮੇਰੇ ਅਕਾਊਂਟ 'ਚੋਂ ਆਪਦੇ ਡੈਡੀ ਦੇ ਅਕਾਊਂਟ 'ਚ ਕਿਉਂ ਕੀਤੇ।
ਬੱਚੇ ਦੇ ਦਾਦੇ ਨੇ ਦੱਸਿਆ ਕਿ ਪੰਜਾਬ ਪੁਲਿਸ ਦੇ ਵਿੱਚੋਂ ASI retired ਹੋਇਆ ਹੈ ਤੇ ਰਿਟਾਇਰਮੈਂਟ ਉਪਰੰਤ ਉਹਨਾਂ ਦੇ ਖਾਤੇ ਦੇ ਵਿੱਚ ਇਹ ਪੈਸੇ ਆਏ ਸੀ, ਜਿਸ ਤੋਂ ਬਾਅਦ ਪੋਤੇ ਦੇ ਵੱਲੋਂ ਉਹਨਾਂ ਦੇ ਖਾਤੇ ਦੇ ਵਿੱਚੋਂ ਆਨਲਾਈਨ ਪੇਮੈਂਟ ਆਪਣੇ ਪਿਤਾ ਨੂੰ ਟ੍ਰਾਂਸਫਰ ਕਰ ਦਿੱਤੀ ਗਈ ਸੀ, ਜਿਸ ਤੋਂ ਬਾਅਦ ਉਹ ਝਿੜਕਾਂ ਤੋਂ ਡਰਦਾ ਹੋਇਆ ਘਰੋਂ ਫਰਾਰ ਹੋ ਗਿਆ। ਫਿਲਹਾਲ ਪੁਲਿਸ ਨੇ ਬੱਚੇ ਨੂੰ ਬਰਾਮਦ ਕਰ ਲਿਆ ਹੈ ਤੇ ਪੈਸੇ ਵੀ ਸਹੀ ਸਲਾਮਤ ਨੇ।
ਫਿਰੋਜ਼ਪੁਰ ਤੋਂ ਪਰਮਜੀਤ ਸਿਖਾਣਾ, punjabi lok channel.